ਅੱਜ ਅਸੀਂ ਇੱਕ ਅਜਿਹੇ ਪਰਿਵਾਰ ਕੋਲ ਪਹੁੰਚੇ ਹਾਂ ਜਿਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਹਿਲਾਂ ਤਾਂ ਤੁਹਾਨੂੰ ਉਸ ਪਰਿਵਾਰ ਦੇ ਘਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਘਰ ਦੇ ਹਾਲਾਤ ਦਿਖਾਉਂਦੇ ਹਾਂ। ਸੋ ਇਸ ਪਰਿਵਾਰ ਦਾ ਇੱਕ ਬੱਚਾ PGI 'ਚ ਐਡਮਿਟ ਆਇਆ ਤਕਰੀਬਨ 1 ਮਹੀਨੇ ਤੋਂ। ਉਹਦੀਆਂ ਦੋਨੇ ਕਿਡਨੀਆਂ ਖਰਾਬ ਨੇ, 9 ਸਾਲ ਉਮਰ ਦੱਸੀ ਜਾ ਰਹੀ ਹੈ ਬੱਚੇ ਦੀ।
ਜੀ, ਮੇਰਾ ਬੇਟਾ ਜੀ 3 ਸਾਲ ਤੋਂ ਬਿਮਾਰ ਹੈ ਜੀ ਅਤੇ ਉਹਨਾਂ ਦਾ PGI ਤੋਂ ਇਲਾਜ ਚੱਲਦਾ ਜੀ।
ਹਾਂ,
ਹਾਂਜੀ, ਅਸੀਂ ਮਤਲਬ ਵੀ ਇੰਨਾ ਕੁ ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਨਾ, ਵੀ ਮਤਲਬ ਨਹੀਂ ਕਰ ਸਕਦੇ ਅਸੀਂ ਇੰਨਾ।
ਕਿੰਨਾ ਖਰਚਾ ਕਹਿ ਰਹੇ ਨੇ?
10 ਲੱਖ ਕਹਿੰਦੇ ਨੇ ਜੀ।
10 ਲੱਖ ਹੈਗਾ, ਪਰਿਵਾਰ ਕਰ ਲੂ ਇਕੱਠਾ? ਕੋਈ ਨਾ ਮਾਤਾ ਜੀ।
ਜ਼ਿਆਦਾ ਗੰਭੀਰ ਹਾਲਾਤ ਨੇ ਜੀ ਉੱਥੇ। ਬੱਚੇ ਦੇ ਵੀ ਮਤਲਬ ਦੋ ਤਾਂ ਉਹਨਾਂ ਦੇ ਆਪਰੇਸ਼ਨ ਹੋ ਗਿਆ, ਇੱਕ ਪੇਟ ਤੋਂ ਜੀ, ਇੱਕ ਗਰਦਨ ਤੋਂ ਹੋਇਆ ਜੀ, ਅਤੇ ਉਹਨਾਂ ਦੇ ਪਾਈਪਾਂ ਪਾਈਆਂ ਹੋਈਆਂ ਨੇ ਜੀ।
ਹੂੰ
ਨਹੀਂ ਚੱਲਿਆ ਜਾਂਦਾ ਜੀ, ਦੇਖ ਕੇ ਵੀ ਮਤਲਬ ਮੈਨੂੰ ਪਤਾ ਹੈ ਨਾ, ਇੱਕ ਮਾਂ ਹੈ, ਮਾਂ ਦਾ ਦਿਲ ਦੇਖ ਕੇ ਨਾ ਵੀ ਮਤਲਬ ਇੰਨਾ ਤੜਫਦਾ ਏ ਵੀ ਆਪਣੇ ਬੱਚੇ ਨੂੰ ਕੁਛ ਵੀ ਨਹੀਂ ਹੋਣਾ ਚਾਹੀਦਾ। ਪਰਿਵਾਰ 'ਚ ਮਤਲਬ ਮੰਮੀ ਨੇ ਜੀ, ਡੈਡੀ ਨੇ, ਡੈਡੀ ਦਾ ਉਹਨਾਂ ਦਾ ਇੱਕ ਚੂਲਾ ਮਤਲਬ ਕਰੈਕ ਹੋਇਆ ਹੋਇਆ ਜੀ।
ਹੂੰ
ਮੰਮੀ ਨੇ ਜੀ ਉਹਨਾਂ ਦੀ ਅੱਖ ਮਤਲਬ ਖਰਾਬ ਹੋ ਗਈ ਜੀ, ਉਹਨਾਂ ਦਾ ਆਪਰੇਸ਼ਨ ਕਰਵਾਇਆ ਸੀਗਾ ਜੀ। ਅਤੇ ਮੈਂ ਵੀ ਬਿਮਾਰ ਰਹਿੰਦੀ ਹਾਂ ਇਹਨਾਂ ਦੇ ਬੇਟੇ ਦੀ ਬਿਮਾਰੀ ਕਰਕੇ, ਟੈਨਸ਼ਨ ਨਾਲ ਇੱਦਾਂ ਦੀ ਬਿਮਾਰੀ ਦੇ ਨਾਲ ਸ਼ਿਕਾਰ ਹੋ ਗਈ ਹਾਂ ਵੀ ਮੈਨੂੰ ਦੌਰੇ ਦੀ ਪ੍ਰੋਬਲਮ ਹੋਣ ਲੱਗ ਗਈ ਹੈ ਜੀ।
ਹੂੰ ਤੁਸੀਂ ਗਏ ਹੋ PGI?
ਨਹੀਂ, ਮੈਨੂੰ ਲੈ ਕੇ ਨਹੀਂ ਜਾਂਦੇ ਵੀ ਮਤਲਬ ਮੈਂ ਬਿਮਾਰ ਰਹਿੰਦੀ ਕਰਕੇ ਉਹਨਾਂ ਨੂੰ ਐਂ ਆ ਵੀ ਬਿਮਾਰ ਨਾ ਹੋ ਜਾਵੇ ਜ਼ਿਆਦਾ।
ਹੁਣ ਡਾਕਟਰ ਕੀ ਕਹਿ ਰਹੇ ਨੇ, ਕਿੰਨਾ ਕੁ ਖਰਚਾ ਹੋਣਾ ਹੈ?
ਮੇਰੇ ਬੇਟੇ ਦੇ ਮਤਲਬ ਉਹਦੇ ਬਿਮਾਰੀ ਦੇ ਖਰਚੇ ਬਾਰੇ ਉਹ ਕਹਿ ਰਹੇ ਨੇ ਵੀ 10 ਲੱਖ ਤੱਕ ਖਰਚਾ ਆਊਗਾ ਜੀ।
ਜਿਹੜਾ ਕਮਾਉਣੇ ਵਾਲਾ ਸੀ ਉਹ ਤਾਂ ਇੱਕ ਮਹੀਨਾ ਹੋ ਗਿਆ ਉੱਥੇ ਹੀ ਬੈਠਾ, ਇਹਨਾਂ ਦੇ ਘਰੇ ਕਮਾਉਣੇ ਵਾਲਾ ਹੁਣ ਵੀ ਕੋਈ ਨਹੀਂ ਹੈਗਾ ਜੀ।
ਨਹੀਂ ਨਾ ਮਤਲਬ ਸਾਡਾ ਰਾਸ਼ਨ ਕਾਰਡ ਬਣਿਆ ਹੋਇਆ, ਨਾ ਆਯੁਸ਼ਮਾਨ ਕਾਰਡ, ਕੁਛ ਵੀ ਨਹੀਂ ਬਣਿਆ ਹੋਇਆ ਜੀ ਸਾਡਾ।
ਹੂੰ
ਨਾ ਕੱਚੇ ਮਕਾਨਾਂ ਦਾ ਕੋਈ ਵੀ ਖਰਚਾ ਨਹੀਂ ਕੁਛ ਵੀ ਦਿੱਤਾ ਉਹਨਾਂ ਨੇ। ਸਰਕਾਰ ਕੁਛ ਵੀ ਨਹੀਂ ਕਰ ਰਹੀ।
ਸੰਗਤ ਬਹੁਤ ਦਿਆਲੂ ਸੰਗਤ ਆ, ਜੇ ਸਰਕਾਰਾਂ ਨੇ ਕਾਰਡ ਨਹੀਂ ਬਣਾਇਆ, ਰਾਸ਼ਨ ਕਾਰਡ ਨਹੀਂ ਬਣਿਆ, ਸਹੂਲਤ ਨਹੀਂ ਮਿਲ ਰਹੀ, ਪਰ ਬਹੁਤ ਸਾਰੀਆਂ ਅਜਿਹੀਆਂ ਸੰਗਤਾਂ ਨੇ ਜਿਹੜੀਆਂ ਮਦਦ ਕਰਦੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰੀਏ?
ਹਾਂਜੀ, ਸਾਡੀ ਇਹੀ ਅਪੀਲ ਆ ਵੀ ਸਾਡੀ ਮਦਦ ਕੀਤੀ ਜਾਵੇ, ਘੱਟ ਤੋਂ ਘੱਟ, ਵੱਧ ਤੋਂ ਵੱਧ ਜਿੰਨੀ ਵੀ ਕਰ ਸਕਦੇ ਸਾਡੀ ਮਦਦ ਕੀਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ Manwinder Singh Tiwana. ਅੱਜ ਅਸੀਂ ਇੱਕ ਅਜਿਹੇ ਪਰਿਵਾਰ ਕੋਲ ਪਹੁੰਚੇ ਹਾਂ ਜਿਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟਿਆ ਹੈ। ਪਹਿਲਾਂ ਤਾਂ ਤੁਹਾਨੂੰ ਉਸ ਪਰਿਵਾਰ ਦੇ ਘਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ, ਘਰ ਦੇ ਹਾਲਾਤ ਦਿਖਾਉਂਦੇ ਹਾਂ। ਇਹ ਉਸ ਪਰਿਵਾਰ ਦਾ ਘਰ ਹੈ ਜੀ, ਬਿਲਕੁਲ ਕੱਚਾ ਘਰ ਆ। ਬਾਰਿਸ਼ ਹੋ ਰਹੀ ਹੈ ਇਸ ਟਾਈਮ, ਅੰਦਰ ਖੜਿਆ ਨਹੀਂ ਜਾ ਰਿਹਾ, ਪਾਣੀ ਤਿਪਕ ਰਿਹਾ ਏ, ਚੋ ਰਿਹਾ। ਇੱਕ ਕਮਰਾ ਇੱਧਰ ਆ, ਕਮਰੇ ਦੇ ਵਿੱਚ ਪੂਰਾ ਪਰਿਵਾਰ ਆ ਜਿਹੜਾ ਬੈਠਾ ਏ। ਸੋ ਇਸ ਪਰਿਵਾਰ ਦਾ ਇੱਕ ਬੱਚਾ PGI 'ਚ ਐਡਮਿਟ ਆਇਆ ਤਕਰੀਬਨ ਇੱਕ ਮਹੀਨੇ ਤੋਂ। ਉਹਦੀਆਂ ਦੋਨੇ ਕਿਡਨੀਆਂ ਖਰਾਬ ਨੇ, 9 ਸਾਲ ਉਮਰ ਦੱਸੀ ਜਾ ਰਹੀ ਆ ਬੱਚੇ ਦੀ ਤੇ ਇਲਾਜ ਚੱਲ ਰਿਹਾ ਹੈ, ਡਾਇਲਸਿਸ ਵਗੈਰਾ ਹੋ ਰਹੀਆਂ ਨੇ ਤੇ ਬਹੁਤ ਜ਼ਿਆਦਾ ਖਰਚਾ ਹੋ ਰਿਹਾ ਹੈ। ਗਰੀਬ ਪਰਿਵਾਰ ਆ, ਘਰ ਦੇ ਹਾਲਾਤ ਦੇਖ ਕੇ ਤੁਹਾਨੂੰ ਪਤਾ ਲੱਗ ਰਿਹਾ ਹੋਣਾ ਕਿੱਦਾਂ ਦਾ ਪਰਿਵਾਰ ਆ। ਇਲਾਜ ਕਰਾਉਣ ਤੋਂ ਵੀ ਅਸਮਰਥ ਹੈ ਇਹ ਪਰਿਵਾਰ। ਇਹਨਾਂ ਕੋਲ ਇੰਨੀ ਪੂੰਜੀ ਨਹੀਂ ਹੈਗੀ ਕਿ ਆਪਣੇ ਬੱਚੇ ਦਾ ਇਲਾਜ ਕਰਾ ਸਕਣ। ਲੱਖਾਂ ਸੁੱਖਾਂ ਸੁੱਖ ਕੇ ਬੱਚੇ ਨੇ ਜਿਹੜੇ ਉਹ ਪਰਮਾਤਮਾ ਤੋਂ ਮਾਵਾਂ ਲੈਂਦੀਆਂ ਨੇ। ਸੋ ਉਸ ਬੱਚੇ ਦੀ ਮਾਂ ਬੈਠੀ ਹੈ, ਇੱਕ ਛੋਟਾ ਬੱਚਾ ਵੀ ਨਾਲ ਆ, ਗੱਲ ਕਰਦੇ ਆ। ਹਾਂਜੀ ਭੈਣੇ, ਕੀ ਨਾਮ ਹੈ ਜੀ?
ਸੰਦੀਪ ਕੌਰ ਜੀ।
ਸੰਦੀਪ ਭੈਣੇ, ਕੀ ਕਾਰਨ ਆ, ਕਿੱਦਾਂ ਬੱਚਾ ਬਿਮਾਰ ਹੋਇਆ, ਕੀ ਗੱਲ ਕੀ ਹੈ ਸਾਰੀ?
ਹਾਂਜੀ, ਮੇਰਾ ਬੇਟਾ ਜੀ 3 ਸਾਲ ਤੋਂ ਬਿਮਾਰ ਹੈ ਜੀ ਅਤੇ ਉਹਨਾਂ ਦਾ PGI ਤੋਂ ਇਲਾਜ ਚੱਲਦਾ ਜੀ।
ਹੂੰ ਹਾਂ।
ਹਾਂਜੀ, ਅਸੀਂ ਮਤਲਬ ਵੀ ਇੰਨਾ ਕੁ ਤੁਸੀਂ ਘਰ ਦੇ ਹਾਲਾਤ ਦੇਖ ਸਕਦੇ ਹੋ ਨਾ, ਵੀ ਮਤਲਬ ਨਹੀਂ ਕਰ ਸਕਦੇ ਅਸੀਂ ਇੰਨਾ, ਵੀ ਸਾਤੋਂ ਮਤਲਬ ਇੰਨੀ ਕੁ ਹਿੰਮਤ ਹਾਰ ਗਈ ਵੀ ਇੰਨੇ ਕੁ ਪੈਸੇ ਨਹੀਂ ਲੱਗ ਸਕਦੇ ਸਾਡੇ ਤੋਂ।
ਹੂੰ। ਨਹੀਂ, ਕੀ ਕਿੱਦਾਂ ਬੱਚੇ ਨੂੰ ਕਿੱਦਾਂ ਇਹ ਪ੍ਰੋਬਲਮ ਕਿੱਦਾਂ ਆਈ, ਤੁਹਾਨੂੰ ਕਦੋਂ ਪਤਾ ਲੱਗਦਾ ਇਹ?
ਹਾਂਜੀ, ਮਤਲਬ ਪਹਿਲਾਂ ਤੋਂ ਬਿਮਾਰ ਰਹਿੰਦੇ ਸੀ, ਅਸੀਂ ਕਾਫੀ ਡਾਕਟਰਸ ਨੂੰ ਦਿਖਾਇਆ ਵਾ ਅਤੇ ਉਸ ਤੋਂ ਬਾਅਦ 3 ਸਾਲ ਤੋਂ ਸਾਨੂੰ ਪਤਾ ਲੱਗਦਾ।
ਹੂੰ
ਉਸ ਤੋਂ ਬਾਅਦ ਜਦ ਅਸੀਂ ਚੰਡੀਗੜ੍ਹ ਮਤਲਬ ਇਲਾਜ ਚੱਲਦਾ ਜੀ ਉਹਨਾਂ ਦਾ।
ਹੂੰ। ਤੇ ਪਰਿਵਾਰ ਚ ਕੌਣ ਕੌਣ ਨੇ ਭੈਣੇ?
ਪਰਿਵਾਰ 'ਚ ਮਤਲਬ ਮੰਮੀ ਨੇ ਜੀ, ਡੈਡੀ ਨੇ। ਡੈਡੀ ਦਾ ਉਹਨਾਂ ਦਾ ਇੱਕ ਚੂਲਾ ਮਤਲਬ ਕਰੈਕ ਹੋਇਆ ਹੋਇਆ ਜੀ।
ਹੂੰ
ਮੰਮੀ ਨੇ ਜੀ ਉਹਨਾਂ ਦੀ ਅੱਖ ਮਤਲਬ ਖਰਾਬ ਹੋ ਗਈ ਜੀ, ਉਹਨਾਂ ਦਾ ਆਪਰੇਸ਼ਨ ਕਰਵਾਇਆ ਸੀਗਾ ਜੀ। ਅਤੇ ਮੈਂ ਵੀ ਬਿਮਾਰ ਰਹਿੰਦੀ ਹਾਂ ਇਹਨਾਂ ਦੇ ਬੇਟੇ ਦੀ ਬਿਮਾਰੀ ਕਰਕੇ, ਟੈਨਸ਼ਨ ਨਾਲ ਇੱਦਾਂ ਦੀ ਬਿਮਾਰੀ ਦੇ ਨਾਲ ਸ਼ਿਕਾਰ ਹੋ ਗਈ ਹਾਂ ਵੀ ਮੈਨੂੰ ਦੌਰੇ ਦੀ ਪ੍ਰੋਬਲਮ ਹੋਣ ਲੱਗ ਗਈ ਹੈ ਜੀ।
ਹੂੰ। ਅੱਛਾ ਬਈ, ਬੇਟੇ ਦੀ ਟੈਨਸ਼ਨ ਚ।
ਹਾਂਜੀ ਹਾਂਜੀ।
ਹੂੰ। ਤੇ ਭੈਣੇ, ਹੁਣ ਡਾਕਟਰ ਕੀ ਕਹਿ ਰਹੇ ਨੇ, ਕਿੰਨਾ ਕੁ ਖਰਚਾ ਹੋਣਾ ਹੈ ਤੇ ਕਿੰਨੇ ਟਾਈਮ ਦਾ ਇਹ ਪ੍ਰੋਸੈਸ ਹੈ ਜਿਹੜਾ ਇਲਾਜ?
ਹਾਂਜੀ, ਮੇਰੇ ਬੇਟੇ ਦੇ ਮਤਲਬ ਉਹਦੇ ਬਿਮਾਰੀ ਦੇ ਖਰਚੇ ਬਾਰੇ ਉਹ ਕਹਿ ਰਹੇ ਨੇ ਵੀ 10 ਲੱਖ ਤੱਕ ਖਰਚਾ ਆਊਗਾ ਜੀ।
ਹੂੰ।
ਹਾਂਜੀ, ਤੁਸੀਂ ਦੇਖ ਸਕਦੇ ਹੋ ਵੀ ਮਤਲਬ ਘਰ ਦੇ ਹਾਲਾਤ ਵੀ ਅਸੀਂ ਇੰਨਾ ਕਰ ਸਕਦੇ ਹਾਂ।
ਕੋਈ ਆਯੁਸ਼ਮਾਨ ਕਾਰਡ ਬਣਿਆ ਹੋਊਗਾ ਜਿਹੜਾ ਹੁਣ ਸਰਕਾਰ ਵੱਲੋਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ?
ਨਹੀਂ ਨਾ, ਮਤਲਬ ਸਾਡਾ ਰਾਸ਼ਨ ਕਾਰਡ ਬਣਿਆ ਹੋਇਆ, ਨਾ ਆਯੁਸ਼ਮਾਨ ਕਾਰਡ, ਕੁਛ ਵੀ ਨਹੀਂ ਬਣਿਆ ਹੋਇਆ ਜੀ ਸਾਡਾ।
ਹੂੰ।
ਨਾ ਕੱਚੇ ਮਕਾਨਾਂ ਦਾ ਕੋਈ ਵੀ ਖਰਚਾ ਨਹੀਂ ਕੁਛ ਵੀ ਦਿੱਤਾ ਉਹਨਾਂ ਨੇ। ਸਰਕਾਰ ਕੁਛ ਵੀ ਨਹੀਂ ਕਰ ਰਹੀ।
ਭੈਣੇ, ਲੱਖਾਂ ਸੁੱਖਾਂ ਸੁੱਖ ਕੇ ਬੱਚੇ ਦੀ ਦਾਤ ਮਿਲਦੀ ਆ ਤੇ ਜੋ ਪ੍ਰਮਾਤਮਾ ਨੇ ਦਾਤ ਦਿੱਤੀ ਤੇ ਉਹਦੇ ਤੇ ਵੀ ਐਡਾ ਵੱਡਾ ਦੁੱਖ ਪਾਤਾ।
ਹਾਂਜੀ, ਨਹੀਂ ਝੱਲਿਆ ਜਾਂਦਾ ਜੀ ਦੇਖ ਕੇ ਵੀ ਮਤਲਬ ਮੈਨੂੰ ਪਤਾ ਹੈ ਨਾ, ਇੱਕ ਮਾਂ ਏ, ਮਾਂ ਦਾ ਦਿਲ ਦੇਖ ਕੇ ਨਾ ਵੀ ਮਤਲਬ ਇੰਨਾ ਤੜਫਦਾ ਏ ਵੀ ਆਪਣੇ ਬੱਚੇ ਨੂੰ ਕੁਛ ਵੀ ਨਹੀਂ ਹੋਣਾ ਚਾਹੀਦਾ।
ਤੁਸੀਂ ਗਏ ਹੋ PGI?
ਨਹੀਂ, ਮੈਨੂੰ ਲੈ ਕੇ ਨਹੀਂ ਜਾਂਦੇ ਵੀ ਮਤਲਬ ਮੈਂ ਬਿਮਾਰ ਰਹਿੰਦੀ ਕਰਕੇ ਉਹਨਾਂ ਨੂੰ ਐਂ ਆ ਵੀ ਬਿਮਾਰ ਨਾ ਹੋ ਜਾਵੇ ਜ਼ਿਆਦਾ।
ਅੱਛਾ, ਉੱਥੇ ਕਿੱਦਾਂ ਦੇ ਹਾਲਾਤ ਨੇ ਦੱਸਦੇ ਹੋਣੇ?
ਹਾਂਜੀ। ਹਾਂਜੀ, ਕਾਫੀ ਜ਼ਿਆਦਾ ਗੰਭੀਰ ਹਾਲਾਤ ਨੇ ਜੀ ਉੱਥੇ। ਬੱਚੇ ਦੇ ਵੀ ਮਤਲਬ ਦੋ ਤਾਂ ਉਹਨਾਂ ਦੇ ਆਪਰੇਸ਼ਨ ਹੋ ਗਿਆ, ਇੱਕ ਪੇਟ ਤੋਂ ਜੀ, ਇੱਕ ਗਰਦਨ ਤੋਂ ਹੋਇਆ ਜੀ ਅਤੇ ਉਹਨਾਂ ਦੇ ਪਾਈਪਾਂ ਪਾਈਆਂ ਹੋਈਆਂ ਨੇ ਜੀ।
ਹੂੰ। ਅੱਛਾ, ਬੋਲਦੇ ਨੇ?
ਹਾਂਜੀ।
ਬੋਲਦਾ ਬੇਟਾ?
ਹਾਂਜੀ, ਉਂਝ ਤਾਂ ਬੋਲਦੇ ਨਹੀਂ ਵੀ ਮਤਲਬ।
ਹੋ ਜਾਂਦੀ ਹੈ ਫੋਨ ਤੇ?
ਨਹੀਂ, ਇੱਦਾਂ ਗੱਲ ਨਹੀਂ ਕਰਦੇ ਹੈਗੇ।
ਹੂੰ।
ਉੱਦਾਂ ਇਸ਼ਾਰੇ ਜੇ ਨਾਲ ਵੀ ਮਤਲਬ ਸਮਝਾਉਂਦੇ ਆ, ਕੁਛ ਨਹੀਂ ਬੋਲਦੇ।
ਅੱਛਾ।
ਹਾਂਜੀ, ਕੁਛ ਖਾਣਾ ਪੀਣਾ ਵੀ ਨਹੀਂ ਹੈਗਾ ਜੀ ਉਹਨਾਂ ਦਾ।
ਹੂੰ। ਤੇ ਘਰ 'ਚ ਹੋਰ ਕਮਾਉਣੇ ਵਾਲਾ ਕੌਣ ਆ?
ਨਹੀਂ, ਸਾਡੇ ਘਰ ਦੇ ਵਿੱਚ ਕੋਈ ਨਹੀਂ ਜੀ ਕਮਾਉਣੇ ਵਾਲਾ, ਡੈਡੀ ਨਹੀਂ, ਦੇਖੋ ਉਹਨਾਂ ਦਾ ਚੂਲਾ ਕਰੈਕ ਹੋਇਆ ਪਿਆ ਏ। ਬਸ ਮੇਰੇ ਘਰ ਵਾਲਾ ਏ, ਉਹੀ ਆ, ਉਹ ਇੱਕ ਮਹੀਨੇ ਤੋਂ ਉੱਥੇ ਹੀ ਬੈਠੇ ਨੇਗੇ।
ਹੂੰ। ਅੱਛਾ।
PGI ਦੇ ਵਿੱਚ ਹੀ। ਹਾਂਜੀ, ਮੇਰੇ ਬੇਟੇ ਦਾ ਇਲਾਜ ਚੱਲ ਰਿਹਾ ਏ, ਉਹੀ ਕਮਾਉਣੇ ਵਾਲਾ ਏ। ਤੁਸੀਂ ਦੇਖੋ ਫਿਰ ਹੋਰ ਕੌਣ ਕਰ ਸਕਦਾ ਏ? ਕੋਈ ਨਹੀਂ ਕਰ ਸਕਦਾ।
ਹੂੰ। ਸੋ ਇਹ ਹਾਲਾਤ ਨੇ ਜੀ, ਬਜ਼ੁਰਗ ਨੇ ਬੈਠੇ ਨੇ, ਇਹਨਾਂ ਦਾ ਕਹਿੰਦੇ ਚੂਲਾ ਟੁੱਟਿਆ ਹੋਇਆ, ਦਾਦੀ ਜੀ ਨੇ, ਬਹੁਤ ਨਾਜ਼ੁਕ ਹਾਲਾਤ, ਭੈਣ ਗੱਲ ਵੀ ਨਹੀਂ ਕਰ ਸਕਦੇ, ਤੁਸੀਂ ਦੇਖ ਰਹੇ ਹੋ ਭਾਵੁਕ ਹੋ ਰਹੇ ਨੇ, ਪਰ ਫਿਰ ਵੀ ਅਸੀਂ ਕਿਹਾ ਕਿ ਸੰਗਤ ਨੂੰ ਅਪੀਲ ਤਾਂ ਕਰਨੀ ਪਊਗੀ। ਭੈਣੇ, ਅਪੀਲ ਕੀ ਕਰਦੇ ਹੋ ਤੁਸੀਂ? ਸੰਗਤ ਬਹੁਤ ਦਿਆਲੂ ਸੰਗਤ ਆ, ਜੇ ਸਰਕਾਰਾਂ ਨੇ ਕਾਰਡ ਨਹੀਂ ਬਣਾਇਆ, ਰਾਸ਼ਨ ਕਾਰਡ ਨਹੀਂ ਬਣਿਆ, ਸਹੂਲਤ ਨਹੀਂ ਮਿਲ ਰਹੀ, ਪਰ ਬਹੁਤ ਸਾਰੀਆਂ ਅਜਿਹੀਆਂ ਸੰਗਤਾਂ ਨੇ ਜਿਹੜੀਆਂ ਮਦਦ ਕਰਦੀਆਂ ਨੇ, ਉਹਨਾਂ ਨੂੰ ਕੀ ਅਪੀਲ ਕਰੀਏ?
ਹਾਂਜੀ, ਸਾਡੀ ਇਹੀ ਅਪੀਲ ਆ ਵੀ ਸਾਡੀ ਮਦਦ ਕੀਤੀ ਜਾਵੇ, ਘੱਟ ਤੋਂ ਘੱਟ, ਵੱਧ ਤੋਂ ਵੱਧ ਜਿੰਨੀ ਵੀ ਕਰ ਸਕਦੇ ਸਾਡੀ ਮਦਦ ਕੀਤੀ ਜਾਵੇ।
ਹੂੰ। ਤੇ ਕੋਈ ਗੂਗਲ ਪੇ ਨੰਬਰ ਹੈਗਾ ਭੈਣੇ? ਕੋਈ ਗੂਗਲ ਪੇ ਚੱਲਦਾ ਹੋਵੇ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਨੰਬਰ ਹੈ ਜੀ?
81968 32033।
81968 32033।
ਹਾਂਜੀ।
ਸੋ ਇਹ ਨੰਬਰ ਹੈ ਜੀ, ਪਰਿਵਾਰ ਦੀ ਮਦਦ ਜ਼ਰੂਰ ਕੀਤੀ ਜਾਵੇ। ਤੇ ਮਾਤਾ ਜੀ ਨੇ, ਮਾਤਾ ਜੀ ਵੀ ਗੱਲ ਨਹੀਂ ਕਰ ਸਕਦੇ, ਦਾਦੀ ਨੇ ਉਹਨਾਂ ਦੇ, ਮਾਤਾ ਜੀ ਬੈਠੇ ਨੇ। ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ? ਮਾਤਾ ਜੀ, ਦੇਖਦੇ ਹੋ ਤੁਸੀਂ, ਹਾਲਾਤ ਬਹੁਤ ਨਾਜ਼ੁਕ ਨੇ, ਗਰੀਬ ਪਰਿਵਾਰ ਆ, ਇਲਾਜ ਵੀ ਨਹੀਂ ਕਰਾ ਸਕਦਾ ਕਹਿੰਦੇ। ਕੀ ਲੱਗ ਰਿਹਾ ਇਹ ਸਿਸਟਮ ਕਿੱਧਰ ਨੂੰ ਜਾ ਰਿਹਾ? ਸਰਕਾਰਾਂ ਤਾਂ ਬਹੁਤ ਦਾਅਵੇ ਕਰਦੀਆਂ ਨੇ।
ਕਿਡਨੀਆਂ ਖਰਾਬ ਨੇ ਬੱਚੇ ਦੀ ਜੀ।
ਹੂੰ।
ਹਾਂਜੀ।
ਕਿਡਨੀਆਂ ਖਰਾਬ ਨੇ?
ਹਾਂਜੀ।
ਠੀਕ ਹੈ। ਤੇ ਕਿੰਨੇ ਟਾਈਮ ਤੋਂ ਉੱਥੇ ਐਡਮਿਟ ਹੈ?
ਮਹੀਨਾ ਹੋ ਗਿਆ ਜੀ।
ਕਿੰਨਾ ਖਰਚਾ ਕਹਿ ਰਹੇ ਨੇ?
10 ਲੱਖ ਕਹਿੰਦੇ ਨੇ ਜੀ।
10 ਲੱਖ ਹੈਗਾ, ਪਰਿਵਾਰ ਕਰ ਲੂ ਇਕੱਠਾ?
ਕੋਈ ਨਾ ਮਾਤਾ ਜੀ। ਸੋ ਇਹ ਹਾਲਾਤ ਨੇ ਜੀ ਪਰਿਵਾਰ ਜ਼ਿਆਦਾ ਗੱਲ ਨਹੀਂ ਕਰ ਸਕਦੇ, ਮਨ ਭਾਵੁਕ ਹੁੰਦਾ। ਇਹ ਵੀਰ ਨੇ ਜਿਹੜੇ ਸਾਨੂੰ ਇੱਥੇ ਬੁਲਾਇਆ ਜਿਨ੍ਹਾਂ ਨੇ। ਹਾਂਜੀ ਵੀਰੇ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਜੀ?
ਬਲਵਿੰਦਰ ਸਿੰਘ ਹੈ ਜੀ, ਭੜੀ ਪਨੈਚਾ ਜੀ।
ਬਲਵਿੰਦਰ ਸਿੰਘ ਜੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਦਾ ਹੈ ਕਿ ਇਹ ਜ਼ਰੂਰਤਮੰਦ ਪਰਿਵਾਰ ਹੈ, ਇਹਨਾਂ ਦਾ ਬੱਚਾ ਬਿਮਾਰ ਹੈ? ਤੁਹਾਡੇ ਕੋਲ ਕਿੱਦਾਂ ਆਉਂਦੀ ਹੈ ਇਹ ਗੱਲ?
ਵੀਰ ਜੀ, ਮੈਂ ਮਨਿਆਰੀ ਦਾ ਕੰਮ ਕਰਦਾ, ਮੈਂ ਗੇੜਾ ਲਾਉਣ ਆਉਂਦਾ ਹੁੰਦਾ ਸੀ ਇਹਨਾਂ ਦੇ ਪਿੰਡ।
ਫੇਰ ਹੀ ਲਾਉਂਦੇ ਹੋ ਤੁਸੀਂ?
ਹਾਂਜੀ, ਫੇਰੀ ਲਾਉਂਦੇ ਆ ਜੀ।
ਹੂੰ
ਅਤੇ ਜਦੋਂ ਮੈਂ ਇਹ ਗੁੱਡੀ ਰੋਣ ਲੱਗ ਗਈ ਆ ਕੇ, ਕਹਿੰਦੀ ਵੀਰੇ ਵੀ ਮੇਰਾ ਬੇਟਾ ਦਾਖਲ ਆ, ਉਹਦੀਆਂ ਕਿਡਨੀਆਂ ਖਰਾਬ ਨੇ।
ਹੂੰ
ਅਤੇ ਮੈਨੂੰ ਸਾਡੇ ਘਰੇ ਕੁਛ ਵੀ ਨਹੀਂ ਹੈਗਾ। ਮੈਂ ਇਹਨਾਂ ਦੇ ਅੰਦਰ ਵੜ ਕੇ ਦੇਖਿਆ ਅਤੇ ਕੋਈ ਵੀ ਨਸ਼ਾ ਪੱਤਾ ਕੋਈ ਨਹੀਂ ਬੱਚਾ ਕਰ ਰਿਹਾ, ਮੁੰਡਾ ਕਰ ਰਿਹਾ, ਕੋਈ ਵੀ ਦਾਰੂ ਸਿੱਕਾ ਨਹੀਂ ਕਰ ਰਿਹਾ। ਵਧੀਆ ਪਰਿਵਾਰ ਆ ਇਹ, ਪਰ ਇਹਨਾਂ ਦੀ ਮਦਦ ਨਹੀਂ ਹੋ ਰਹੀ ਕਿਤੋਂ ਵੀ।
ਹੂੰ ਹੂੰ।
ਹਾਂਜੀ।
ਤੇ ਕਮਾਉਣੇ ਵਾਲਾ ਇਕੱਲਾ ਉਹ ਬੇਟੇ ਦਾ ਡੈਡੀ ਉਹ ਸੀਗਾ ਜਿਹੜੇ ਬਿਮਾਰ ਨੇ?
ਜਿਹੜਾ ਕਮਾਉਣੇ ਵਾਲਾ ਸੀ ਉਹ ਤਾਂ ਇੱਕ ਮਹੀਨਾ ਹੋ ਗਿਆ ਉੱਥੇ ਹੀ ਬੈਠਾ, ਇਹਨਾਂ ਦੇ ਘਰੇ ਕਮਾਉਣੇ ਵਾਲਾ ਹੁਣ ਵੀ ਕੋਈ ਨਹੀਂ ਹੈਗਾ ਜੀ। ਇੱਕ ਮਹੀਨਾ ਹੋ ਗਿਆ ਉੱਥੇ ਹੀ ਬੈਠੇ ਨੂੰ।
ਹੂੰ
ਮੁੰਡੇ ਕੋਲ ਕੋਈ ਬੈਠਣ ਵਾਲਾ ਉਹੀ ਆ ਇਕੱਲਾ ਬਸ,
ਹੂੰ।
ਉਹੀ ਕਮਾਉਣੇ ਵਾਲਾ।
ਜੀ। ਸੋ ਇਹ ਪਰਿਵਾਰ ਹੈ ਜੀ, ਜ਼ਰੂਰਤਮੰਦ ਪਰਿਵਾਰ ਹੈ। ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ, ਤਰੇੜਾਂ ਆਈਆਂ ਵੀਆਂ ਨੇ ਇੱਧਰ ਬਿਲਕੁਲ ਮਕਾਨ ਨੂੰ, ਤੇ ਮਦਦ ਦੀ ਅਪੀਲ ਆ ਜਿਹੜੀ ਸੰਗਤਾਂ ਨੂੰ ਕੀਤੀ ਜਾ ਰਹੀ ਹੈ ਕਿ ਮਦਦ ਕਰਨ, ਪਰ ਜਿਹੜੇ ਵੀਰ ਮਦਦ ਨਹੀਂ ਕਰ ਸਕਦੇ ਉਹ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣ, ਕਿਉਂਕਿ ਤੁਹਾਡਾ ਇੱਕ ਸ਼ੇਅਰ ਵੀ ਲੱਖ ਦੇ ਬਰਾਬਰ ਹੈ। ਇਹਨਾਂ ਦੀ ਕਿਤੇ ਨਾ ਕਿਤੇ ਵੀਡੀਓ ਅੱਗੇ ਜਾਊਗੀ ਤਾਂ ਜਿਹੜੇ ਵੀਰ ਮਦਦ ਕਰ ਸਕਦੇ ਨੇ ਉਹ ਦੇਖਣਗੇ, ਉਸ ਤੋਂ ਬਾਅਦ ਇਹਨਾਂ ਦੀ ਮਦਦ ਹੋਊਗੀ। ਤਾਂ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਮਦਦ ਨਹੀਂ ਕਰ ਸਕਦੇ। ਜਿਨ੍ਹਾਂ ਨੂੰ ਪਰਮਾਤਮਾ ਨੇ ਬਖਸ਼ਿਆ ਏ ਉਹ ਮਦਦ ਜ਼ਰੂਰ ਕਰਨ। ਫਿਲਹਾਲ ਸਰਕਾਰਾਂ ਦਾਅਵੇ ਤਾਂ ਬੜੇ ਕਰਦੀਆਂ ਨੇ ਕਿ ਇਹ ਸਕੀਮ ਆ ਗਈ, ਉਹ ਸਕੀਮ ਆ ਗਈ। ਇਕੱਲੀ ਇਹ ਸਰਕਾਰ ਦੀ ਗੱਲ ਨਹੀਂ, ਸਰਕਾਰਾਂ ਪਹਿਲਾਂ ਵੀ ਬਣਦੀਆਂ ਰਹੀਆਂ ਨੇ ਅਤੇ ਮੌਜੂਦਾ ਸਰਕਾਰ ਵੀ ਜੇ ਦੇਖਿਆ ਜਾਵੇ ਉਹ ਵੀ ਕੋਈ ਧਿਆਨ ਨਹੀਂ ਦੇ ਰਹੀ। ਉਹਨਾਂ ਦਾ ਪਰਿਵਾਰ ਦਾ ਕਹਿਣਾ ਹੈ ਕਿ ਆਯੁਸ਼ਮਾਨ ਕਾਰਡ ਹਾਲੇ ਤੱਕ ਨਹੀਂ ਬਣਿਆ, ਨਾ ਰਾਸ਼ਨ ਕਾਰਡ ਬਣਿਆ, ਕੋਈ ਸਰਕਾਰੀ ਸਹੂਲਤ ਨਹੀਂ ਮਿਲ ਰਹੀ। ਪਰ ਸਮਾਜ ਸੇਵੀ ਵੀਰਾਂ ਨੂੰ ਅਪੀਲ ਆ ਕਿ ਸਰਕਾਰਾਂ ਤਾਂ ਕੁਝ ਨਹੀਂ ਕਰ ਰਹੀਆਂ, ਤੁਸੀਂ ਜ਼ਰੂਰ ਮਦਦ ਕਰਿਓ। ਧੰਨਵਾਦ ਜੀ।